2027 ਦੇ ਵਿੱਚ ਜੇ ਗੱਲ ਕਰੀਏ, ਅਕਾਲੀ ਦਲ ਵਧ ਰਹੇ ਆ। ਪਹਿਲੋਂ ਅਕਾਲੀ ਦਲ ਬਾਦਲ ਸੀ, ਅਕਾਲੀ ਦਲ ਮਾਨ ਸੀ, ਫਿਰ ਅਕਾਲੀ ਦਲ ਵਾਰਸ ਪੰਜਾਬ ਦੇ ਆਇਆ ਤੇ ਇੱਕ ਸ਼ਾਇਦ ਅਕਾਲੀ ਦਲ ਹੋਰ ਆਊਗਾ। ਇਹਦੇ ਨਾਲ ਲੱਗਦਾ ਨਹੀਂ ਕਿ ਵੱਡਾ ਅਕਾਲੀ ਦਲ ਨੂੰ ਨੁਕਸਾਨ ਵੀ ਹੋ ਸਕਦਾ?
ਕਿਉਂਕਿ ਦੀਪ ਬਾਈ ਨੇ ਕਿਹਾ ਸੀ ਵੀ ਆਪਾਂ ਕੋਈ ਵੀ ਅਨਟੱਚ ਨਹੀਂ ਛੱਡਣਾਗਾ, ਵੀ ਕੋਈ ਸਪੇਸ ਛੱਡਣੀ ਨਹੀਂ। ਉਸ ਕਰਕੇ ਆਪਾਂ ਪੋਲੀਟੀਕਲ ਫਾਰਮ ਵੀ ਇਹਦੀ ਬਣਾ ਲਈ ਆ, ਤੇ ਜੇ ਪੋਲੀਟੀਕਲ ਫਾਰਮ ਬਣਾ ਲਈ ਆ ਤੇ ਆਉਣ ਵਾਲੀਆਂ ਫਿਰ ਆਪਾਂ ਜਿਹੜੀਆਂ ਆਪਣੀਆਂ ਵਿਧਾਨ ਸਭਾ ਦੀਆਂ ਚੋਣਾਂ ਆਪਾਂ ਉਹ ਵੀ ਕਿਉਂ ਛੱਡਣੀਆਂ?
ਕਿਰਪਾ ਕਰਕੇ ਸਟੇਜ ਤੇ ਆਓ।
ਪੰਥ ਪ੍ਰਤੀ ਸਾਰੇ ਇਕੱਠੇ ਆ। ਜੇ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਉਹ ਆਪ ਮੁਹਾਰੀ ਇੱਕ ਦੂਜੇ ਨਾਲ ਲੱਤੋਂ ਤਾਣੀ ਖਿੱਚੀ ਜਾਂਦੇ ਆ ਅੱਗੇ, ਤੇ ਜਿਨ੍ਹਾਂ ਨੂੰ ਜਿਹੜੇ ਪੰਥ ਦੇ ਅਸਲ ਅਕਾਲੀ ਦਲ ਆ, ਉਹ ਆਪੇ ਪਛਾਣ ਜਾਣਗੇ ਜੀ, ਆਪੇ ਆ ਜਾਣਗੇ। ਜਿਹੜਾ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਵਿਸ਼ਵਾਸ ਬਹੁਤ ਸੀ, ਪਰ ਉਹ ਉਹਨਾਂ ਦੇ ਨਹੀਂ ਪੂਰੇ ਉਤਰੇ। ਆਪਾਂ ਆਪ ਆਮ ਆਦਮੀ ਪਾਰਟੀ ਦੇ ਜੇ ਗੱਲ ਕਰੀਏ, ਆਪਾਂ ਆਪਦੇ ਸਮਝਦੇ ਸੀ, ਪਰ ਉਹ ਵੀ ਇੱਕ ਤਰ੍ਹਾਂ ਨਾਲ ਬਹਿਰੂਪੀ ਹੈ, ਦਿੱਲੀ ਤੋਂ ਚੱਲਣ ਵਾਲੀ ਸਰਕਾਰ ਨਿਕਲੀ ਹੈਗੀ।
ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਆ ਅਕਾਲੀ ਦਲ ਵਾਰਸ ਪੰਜਾਬ ਨੇ ਇੱਕ ਵੱਡੀ ਪ੍ਰੈਸ ਕਾਨਫਰੰਸ ਕੀਤੀ ਆ। ਪ੍ਰੈਸ ਕਾਨਫਰੰਸ ਵੀ ਹੋਈ ਆ, ਕਾਨਫਰੰਸ ਵੀ ਹੋਈ ਆ, ਹੁਣ ਸਮਾਪਤੀ ਵਾਲੇ ਪਾਸੇ ਆ ਤੇ ਤਕਰੀਬਨ ਜੇ ਗੱਲ ਕਰੀਏ ਤੇ ਬਹੁਤ ਵੱਡਾ ਇਕੱਠ ਹੋਇਆ ਇੱਥੇ। ਜੇ ਆਪਾਂ ਇਧਰਲੇ ਪਾਸੇ ਗੱਲ ਕਰਦੇ ਆ, ਵੱਖੋ ਵੱਖਰੀਆਂ ਅਕਾਲੀ ਦਲ ਵੱਲੋਂ ਕਾਨਫਰੰਸਾਂ ਕੀਤੀਆਂ ਗਈਆਂ ਵਾ। ਅੱਜ ਅਸੀਂ ਗੱਲ ਕਰਾਂਗੇ ਜਿਹੜੇ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕਾਨਫਰੰਸ ਕੀਤੀ ਗਈ ਸੀ, ਉਹਦੇ ਵਿੱਚ ਮੌਜੂਦ ਸੀ ਵੀਰ ਦੀਪ ਦੇ ਭਰਾਤਾ, ਦੀਪ ਸਿੱਧੂ ਦੇ ਭਰਾਤਾ Mandeep Singh Sidhu ਸਾਡਾ ਜੁੜ ਚੁੱਕੇ ਆ। ਮਨਦੀਪ ਬਾਈ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਰਹੀ ਅੱਜ ਦੀ ਤੁਹਾਡੀ ਕਾਨਫਰੰਸ?
ਦੇਖੋ, ਕਾਨਫਰੰਸ ਅੱਜ ਬਹੁਤ ਚੜ੍ਹਦੀ ਕਲਾ ਵਿੱਚ ਸੀਗੀ, ਸੰਗਤ ਦਾ ਵੀ ਕੋਈ ਘਾਟ ਨਹੀਂ ਸੀਗੀ, ਸਾਰੇ ਆਪ ਮੁਹਾਰੇ ਪਹੁੰਚੇ ਹੈਗੇ, ਜਿਨ੍ਹਾਂ ਨੂੰ ਪੰਥ ਨਾਲ ਦਰਦ ਆ ਉਹ ਸਾਰੇ ਇੱਥੇ ਪਹੁੰਚੇ ਆ ਜੀ।
ਅੱਛਾ, ਇੱਥੋਂ ਇੱਕ ਚੀਜ਼ ਨਿਕਲੀ ਹੈ, 2027 ਦੀਆਂ ਗੱਲਾਂ ਹੋਈਆਂ, ਵੈਸੇ ਖੁੱਲ੍ਹ ਕੇ ਵਿਚਾਰ ਚਰਚਾ ਹੋਈਆਂ। ਅੱਗੇ ਤੁਸੀਂ ਇੱਕ ਸੰਸਥਾ ਤੌਰ ਤੇ ਵਿਚਰਦੇ ਸੀ, ਹੁਣ ਤੁਸੀਂ ਇੱਕ ਪਾਰਟੀ, ਸਿਆਸੀ ਪਾਰਟੀ ਵਾਂਗੂ ਵਿਚਰ ਰਹੇ ਹੋ। ਤੁਸੀਂ 2027 ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਜਿਵੇਂ ਹੁਣ ਆਪਣੀ ਵਾਰਿਸ ਪੰਜਾਬ ਜਥੇਬੰਦੀ ਸੀ ਜਿਹੜੀ ਬਾਈ ਦੀਪ ਨੇ ਆਗਾਜ਼ ਕੀਤਾ ਸੀ, ਉਸ ਨੂੰ ਫਿਰ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਲੈ ਕੇ ਗਏ ਤੇ ਮਾਘੀ ਦੇ ਮੌਕੇ ਤੇ ਉਸ ਨੂੰ ਪੋਲੀਟੀਕਲ ਫਾਰਮ ਇੱਕ ਉਹਦੀ ਚੋਂ ਇੱਕ ਟਾਹਣੀ ਪੋਲੀਟੀਕਲ ਵੀ ਆਪਾਂ ਕੱਢ ਲਈ ਆ, ਕਿਉਂਕਿ ਦੀਪ ਬਾਈ ਨੇ ਕਿਹਾ ਸੀ ਵੀ ਆਪਾਂ ਕੋਈ ਵੀ ਅਨਟੱਚ ਨਹੀਂ ਛੱਡਣਾਗਾ, ਵੀ ਕੋਈ ਸਪੇਸ ਛੱਡਣੀ ਨਹੀਂ। ਉਸ ਕਰਕੇ ਆਪਾਂ ਪੋਲੀਟੀਕਲ ਫਾਰਮ ਵੀ ਇਹਦੀ ਬਣਾ ਲਈ ਆ, ਤੇ ਜੇ ਪੋਲੀਟੀਕਲ ਫਾਰਮ ਬਣਾ ਲਈ ਆ ਤੇ ਆਉਣ ਵਾਲੀਆਂ ਫਿਰ ਆਪਾਂ ਜਿਹੜੀਆਂ ਆਪਣੀਆਂ ਵਿਧਾਨ ਸਭਾ ਦੀਆਂ ਚੋਣਾਂ ਆਪਾਂ ਉਹ ਵੀ ਕਿਉਂ ਛੱਡਣੀਆਂ?
ਕਿਰਪਾ ਕਰਕੇ ਸਟੇਜ ਤੇ ਆਵੇ।
2027 ਦੇ ਵਿੱਚ ਜੇ ਗੱਲ ਕਰੀਏ, ਅਕਾਲੀ ਦਲ ਵਧ ਰਹੇ ਆ। ਪਹਿਲੋਂ ਅਕਾਲੀ ਦਲ ਬਾਦਲ ਸੀ, ਅਕਾਲੀ ਦਲ ਮਾਨ ਸੀ, ਫਿਰ ਅਕਾਲੀ ਦਲ ਵਾਰਸ ਪੰਜਾਬ ਦੇ ਆਇਆ ਤੇ ਇੱਕ ਸ਼ਾਇਦ ਅਕਾਲੀ ਦਲ ਹੋਰ ਆਊਗਾ। ਇਹਦੇ ਨਾਲ ਲੱਗਦਾ ਨਹੀਂ ਕਿ ਵੱਡਾ ਅਕਾਲੀ ਦਲ ਨੂੰ ਨੁਕਸਾਨ ਵੀ ਹੋ ਸਕਦਾ?
ਨਹੀਂ, ਦੇਖੋ, ਹੋ ਸਕਦਾ, ਪਰ ਜਿਨ੍ਹਾਂ ਨੂੰ ਪੰਥ ਪ੍ਰਤੀ ਸਾਰੇ ਇਕੱਠੇ ਆ। ਜੇ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕਰੀਏ, ਉਹ ਆਪ ਮੁਹਾਰੀ ਇੱਕ ਦੂਜੇ ਨਾਲ ਲੱਤੋਂ ਤਾਣੀ ਖਿੱਚੀ ਜਾਂਦੇ ਆ ਅੱਗੇ, ਤੇ ਜਿਨ੍ਹਾਂ ਨੂੰ ਜਿਹੜੇ ਪੰਥ ਦੇ ਅਸਲ ਅਕਾਲੀ ਦਲ ਆ, ਉਹ ਆਪੇ ਪਛਾਣ ਜਾਣਗੇ ਜੀ, ਆਪੇ ਆ ਜਾਣਗੇ।
ਕੀ ਲੱਗਦਾ ਤੁਹਾਨੂੰ, ਵਾਰਸ ਪੰਜਾਬ ਦੇ ਅਕਾਲੀ ਦਲ ਲੈ ਕੇ ਤੁਸੀਂ ਚੱਲੇ ਹੋਣਾ, 2027 ਨੂੰ ਕਿਵੇਂ ਵੇਖ ਰਹੇ ਹੋ, ਕੀ ਟਾਰਗੇਟ ਮੰਨ ਰਹੇ ਹੋ, ਲੋਕਾਂ 'ਚ ਵਿਚਰਦੇ ਹੋ, ਲੋਕਾਂ ਦਾ ਕੀ ਰਿਸਪੌਂਸ ਹੈ ਤੁਹਾਨੂੰ?
ਦੇਖੋ, ਹਜੇ ਤਾਂ ਕੁਝ ਨਹੀਂ, ਹਜੇ ਤਾਂ ਇੱਕ ਆਗਾਜ਼ ਹੋਇਆਗਾ।
ਹੌਲੀ ਹੌਲੀ ਵਿਚਰ ਰਹੇ ਆ, ਪਿੰਡੋਂ ਪਿੰਡ ਗਏ ਆ ਜੀ, ਕਿਉਂਕਿ ਇਸ ਏਰੀਏ 'ਚ ਬਹੁਤ ਟਾਈਮ ਲਾਇਆ, ਹੁਣ ਮੈਂ ਵੀ ਲਾਇਆ, ਸਾਰਿਆਂ ਨੇ ਇਹੀ ਕਰਕੇ ਥੋੜਾ ਵਰਕਆਊਟ ਕਰਾਂਗੇ, ਫਿਰ ਇਸ ਦੀ ਰੂਪਰੇਖਾ ਅੱਗੇ ਤਿਆਰ ਕਰਾਂਗੇ।
ਅਕਾਲੀ ਦਲ ਬਾਦਲ ਨੂੰ ਫਿਰ ਪ੍ਰਧਾਨ ਮਿਲ ਗਏ ਆ ਸੁਖਬੀਰ ਸਿੰਘ ਬਾਦਲ, ਕਿਵੇਂ ਵੇਖਦੇ ਹੋ? ਸਾਹਮਣਾ ਵੱਡੇ ਅਕਾਲੀ ਦਲ ਨਾਲ ਤੁਹਾਡਾ ਹੋਣਾ ਵਾ ਇਸ ਟਾਈਮ ਦੇ ਉੱਤੇ, ਕਿਉਂਕਿ ਚਾਰ ਤੇ ਅਕਾਲੀ ਦਲ ਹੋਣ ਦੇ ਵਿੱਚ ਹੀ ਆ।
ਦੇਖੋ, ਉਹ ਤਾਂ ਆਪ ਹੀ ਉੱਤਰ ਜਾਂਦੇ ਆ ਜੀ, ਆਪ ਹੀ ਪ੍ਰਧਾਨ ਲੱਗ ਜਾਂਦੇ ਆ, ਉਹਨਾਂ ਬਾਰੇ ਤਾਂ ਪਤਾ ਹੀ ਆ ਜਿਹੜਾ ਕੁਝ ਚੱਲੀ ਜਾਂਦਾ ਹੈਗਾ।
ਲੋਕਾਂ ਦੇ ਵਿੱਚ ਵਿਚਰਦੇ ਹੋ, ਲੋਕੀ ਕੀ ਆਸ ਰੱਖਦੇ ਆ ਤੁਹਾਡੇ ਤੋਂ, ਕੀ ਆਸ ਆ? ਕਿਉਂਕਿ ਲੋਕ ਹਰ ਇੱਕ ਆਮ ਆਦਮੀ ਪਾਰਟੀ ਦੇ ਵੱਡੀ ਆਸ ਸੀ, ਵੱਡੀ ਸਰਕਾਰ ਬਣੀ, 90 ਤੋਂ ਵੱਧ ਐਮਐਲਏ ਸੀ, ਪਰ ਇਸ ਟਾਈਮ ਤੇ ਮੋਹ ਭੰਗ ਹੋ ਚੁੱਕਾ।
ਦੇਖੋ, ਜਿਹੜਾ ਆਮ ਆਦਮੀ ਪਾਰਟੀ ਤੋਂ ਲੋਕਾਂ ਦਾ ਵਿਸ਼ਵਾਸ ਬਹੁਤ ਸੀ, ਪਰ ਉਹ ਉਹਨਾਂ ਦੇ ਨਹੀਂ ਪੂਰੇ ਉਤਰੇ। ਆਪਾਂ ਆਪ ਆਮ ਆਦਮੀ ਪਾਰਟੀ ਦੇ ਜੇ ਗੱਲ ਕਰੀਏ, ਆਪਾਂ ਆਪਦੇ ਸਮਝਦੇ ਸੀ, ਪਰ ਉਹ ਵੀ ਇੱਕ ਤਰ੍ਹਾਂ ਨਾਲ ਬਹਿਰੂਪੀ ਹੈ, ਦਿੱਲੀ ਤੋਂ ਚੱਲਣ ਵਾਲੀ ਸਰਕਾਰ ਨਿਕਲੀ ਹੈਗੀ। ਤੇ ਠੀਕ ਆ, ਆਪਣੀ ਇੱਕ ਮੈਂ ਕਹਿ ਦੂੰਗਾ ਖੇਤਰੀ ਪੰਥਕ ਪਾਰਟੀ ਦੇ ਵਜੋਂ ਉੱਭਰ ਰਹੇ ਆ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਗੁਰੂ ਸਾਹਿਬ ਦੇ ਫਲਸਫੇ ਤੇ ਰਹਿ ਕੇ ਚੱਲਾਂਗੇ। ਇਹੀ ਚੀਜ਼ ਓਟ ਆਸਰਾ ਵੀ ਗੁਰੂ ਸਾਹਿਬ ਦਾ ਹੀ ਆ, ਆਸ ਵੀ ਇਹੀ ਕਰਦੇ ਆ ਵੀ ਗੁਰੂ ਸਾਹਿਬ ਆਪੇ ਅੱਗੇ ਲੱਗ ਕੇ ਸਾਨੂੰ ਰਾਹ ਦਿਖਾਉਣਗੇ।
ਏਕਤਾ ਦੀ ਬਾਰ-ਬਾਰ ਗੱਲ ਹੁੰਦੀ ਆ, ਕਿਹੜੀ ਏਕਤਾ ਦੀ ਗੱਲ ਕਰਦੇ ਹੋ? ਲੋਕਾਂ ਨੂੰ ਏਕਤਾ ਵਿਖਾਉਣੀ ਚਾਹੁੰਦੇ ਕਿ ਜਾਂ ਅਕਾਲੀ ਦਲ ਇੱਕ ਹੋ ਸਕਦੇ ਆ 2027 ਦੇ ਵਿੱਚ?
ਨਹੀਂ, ਦੇਖੋ, ਏਕਤਾ ਤਾਂ ਪਹਿਲਾਂ ਉੱਪਰ ਲੀਡਰਾਂ ਦੀ ਆ। ਜੇ ਲੀਡਰ ਹੋਣਗੇ, ਆਪਣੀ ਆਵਾਮ, ਆਪਣੀ ਸਾਧ ਸੰਗਤ ਆ, ਉਹ ਤਾਂ ਆਪਣੇ ਨਾਲ ਹੀ ਹੈਗੇ। ਪਹਿਲਾਂ ਆਪਾਂ ਲੀਡਰ ਸਾਰੇ ਪੰਜਾਬ ਪ੍ਰਤੀ ਸੱਚੇ ਹੋ ਕੇ, ਪੰਥ ਪ੍ਰਤੀ ਸੱਚੇ ਹੋ ਕੇ ਆਪਾਂ ਇਕੱਠੇ ਹੋਈਏ। ਜਿਵੇਂ ਜਸਕਰਨ ਸਿੰਘ ਕਾਹਨ ਸਿੰਘ ਵਾਲਿਆਂ ਨੇ ਵੀ ਇਹਦਾ ਕਦਮ ਚੁੱਕਿਆ ਗਾ, ਜਿਵੇਂ ਉਹ ਵੀ ਬਹੁਤ ਸ਼ਲਾਘਾਯੋਗ ਕਦਮ ਆ ਵੀ ਜੇ ਆਪਾਂ ਏਕੇ ਦੀ ਗੱਲ ਕਰਦੇ ਹਾਂ ਤਾਂ ਸ਼ੁਰੂਆਤ ਕਿਸੇ ਨੂੰ ਕਰਨੀ ਪੈਣੀ ਆ ਨਾ।
ਏਕਾ ਕਿਸ ਤਰ੍ਹਾਂ ਸੰਭਵ ਹੋ ਸਕਦਾ? ਏਕਾ ਸੰਭਵ ਕਿਵੇਂ ਆ? ਅਕਾਲੀ ਦਲ ਵੱਖੋ ਵੱਖਰੇ ਹੋ ਰਹੇ, ਮੈਂ ਉਹ ਗੱਲ ਕਰਦਾ ਨਾ, ਅਕਾਲੀ ਦਲ ਵੱਖਰੋ ਵੱਖਰੇ ਹੋ ਰਹੇ ਆ, ਪਰ ਏਕੇ ਦੀ ਗੱਲ ਹੁੰਦੀ ਹੈ, ਏਕਾ ਕਿਵੇਂ ਹੋਊ?
ਨਹੀਂ, ਦੇਖੋ, ਇੱਕ ਇਹੀ ਆ ਸਭ ਨਾਲ ਹੋ ਸਕਦਾ ਵੀ ਸਭ ਨਾਲ ਜਿਹੜੇ ਹੁਣ ਜਿੰਨੇ ਪੰਥ ਪ੍ਰਤੀ ਸੱਚੇ ਹੋ ਕੇ ਚੱਲਣਗੇ, ਉਹਨਾਂ ਨਾਲ ਅਸੀਂ ਮੀਟਿੰਗ ਵੀ ਕਰਾਂਗੇ, ਵੀ ਪੰਥ ਪ੍ਰਤੀ ਗੁਹਾਰ ਵੀ ਕਰਾਂਗੇ, ਬਿਲਕੁਲ ਵੀ ਇਕੱਠੇ ਹੋ ਕੇ ਚੱਲੀਏ, ਕਿਉਂਕਿ ਇਕੱਠੇ ਹੋ ਕੇ ਹੀ ਆਪਣਾ ਹੱਲ ਆ। ਆਪਣੀਆਂ ਵੈਸੇ ਹੀ ਆਪਣੀ ਜਿਹੜਾ ਕਹਿ ਦਾਂਗੇ ਵੀ ਆਪਣੀ ਲੜਾਈ ਆ, ਉਹ ਬਹੁਤ ਵੱਡੀਆਂ ਧਿਰਾਂ ਜਿਹੜੀਆਂ ਦਿੱਲੀ ਤੋਂ ਚੱਲਦੀਆਂ। ਆਪਾਂ ਪੰਥ ਪ੍ਰਤੀ ਸੱਚੇ ਹੋ ਕੇ ਚੱਲੋ, ਬਾਕੀ ਆਪੇ ਗੁਰੂ ਮਹਾਰਾਜ।
2 ਤਰੀਕ ਨੂੰ ਜਿਹੜਾ ਫੈਸਲਾ ਹੋਇਆ ਸੀ, ਸਿੰਘ ਸਾਹਿਬਾਂ ਨੇ ਉਦੋਂ ਵੀ ਕਿਹਾ ਸੀ ਕਿ ਸਾਰੇ ਚੁੱਲ੍ਹੇ ਸਮੇਟ ਲਓ ਤੇ ਇਕੱਠੇ ਹੋ ਜਾਓ, ਪਰ ਅਜੇ ਤੱਕ ਚੁੱਲ੍ਹੇ ਸਮੇਟੇ ਨਹੀਂ ਗਏ, ਸਗੋਂ ਚੁੱਲ੍ਹੇ ਤਾਂ ਵੱਖੋ ਵੱਖਰੇ ਹੋ ਰਹੇ।
ਦੇਖੋ, ਉਦੋਂ ਬਾਅਦ ਕਿਉਂਕਿ ਸਮਾਂ ਬਹੁਤ ਘੱਟ ਸੀ, ਜੇ ਹੁਣ ਅਕਾਲੀ ਦਲ ਵਾਰਸ ਪੰਜਾਬ, ਅਕਾਲੀ ਦਲ ਮਾਨ, ਉਹ ਆਪਦੇ ਆਪਦੀ ਕਾਨਫਰੰਸ ਦੀ ਤਿਆਰੀ ਕਰਨ ਲੱਗੇ ਹੋਏ ਸੀ। ਦੇਖੋ, ਇੱਕ ਦਿਨ 'ਚ ਸਾਰਾ ਕੁਝ ਨਹੀਂ ਹੁੰਦਾ ਹੁੰਦਾ, ਸਮਾਂ ਚਾਹੀਦਾ, ਸਮੇਂ ਨਾਲ ਕੋਸ਼ਿਸ਼ ਜ਼ਰੂਰ ਕਰਾਂਗੇ।
ਧੰਨਵਾਦ ਜੀ। ਦੀਪ ਬਾਈ ਦੇ ਭਰਾਤਾ ਮਨਦੀਪ ਸਿੰਘ ਸਿੱਧੂ ਨਾਲ ਸੀ ਸਾਡੇ, ਉਹਨਾਂ ਨੇ ਕਿਹਾ ਕਿ ਸਮਾਂ ਚਾਹੀਦਾ ਵਾ, ਆਉਣ ਵਾਲੇ ਸਮੇਂ 'ਚ ਸਾਰੀ ਏਕਤਾ ਹੋ ਸਕਦੀ ਹੈ, ਏਕਾ ਸੰਭਵ ਵੀ ਆ, ਪਰ ਅਸੀਂ ਕਹਿੰਦੇ ਆਪਣੀ ਕੋਸ਼ਿਸ਼ ਕਰ ਰਹੇ ਹਾਂ ਕਿ 2027 ਦੀ ਜਿਹੜੀ ਇਲੈਕਸ਼ਨ ਆ ਉਹਦੇ ਵਿੱਚ ਸਾਡੀ ਸਰਕਾਰ ਆਵੇ। ਅੰਮ੍ਰਿਤਪਾਲ ਸਿੰਘ ਦਾ ਬਾਰ-ਬਾਰ ਜ਼ਿਕਰ ਹੋਇਆ ਅੱਜ ਸਟੇਜ ਤੇ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਐਲਾਨ ਦਿੱਤਾ ਗਿਆ ਵਾ। ਕਿਹਾ ਗਿਆ ਕਿ ਜੇ ਤੁਸੀਂ ਐਮਪੀ ਤੌਰ ਤੇ ਬਾਹਰ ਨਹੀਂ ਕੱਢੋਗੇ ਤੇ 2027 ਦੇ ਵਿੱਚ, ਖਾਸ ਕਰਕੇ ਸਟੇਜ ਤੇ ਗੱਲ ਹੋਈ ਉੱਥੇ ਉਹ ਬਾਰ-ਬਾਰ ਗੱਲ ਚੱਲੀ ਕਿ 2027 ਦੇ ਵਿੱਚ ਮੁੱਖ ਮੰਤਰੀ ਹੋਊਗਾ ਅੰਮ੍ਰਿਤਪਾਲ ਸਿੰਘ ਤੇ ਫਿਰ ਉਹ ਜੇਲ੍ਹ ਤੋਂ ਬਾਹਰ ਹੋਊਗਾ। ਜੇ 2 ਸਾਲ ਦੇ ਵਿੱਚ ਜੇਲ੍ਹ ਤੋਂ ਬਾਹਰ ਨਹੀਂ ਹੋਊਗਾ ਤੇ ਫਿਰ ਮੁੱਖ ਮੰਤਰੀ ਬਣ ਕੇ ਜੇਲ੍ਹ ਤੋਂ ਬਾਹਰ ਹੋਊਗਾ, ਤਾਂ ਵਾਗਡੋਰ ਹੋਊਗੀ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ।